ਹਾਂਜੀ ਕਿਸਾਨ ਭਰਾਵੋ, ਬੁਲਾਓ ਫਤਿਹ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਰਾਵੋ, ਝੋਨਾ ਭਗੋਲੇ 'ਚ ਆ, ਕੁਛ ਨਿਸਰ ਗਿਆ, ਕੁਛ ਨਿਸਰਨ ਵਾਲਾ। ਸੋ ਇਸ ਵਾਰ ਮੌਸਮ ਥੋੜ੍ਹਾ ਪੰਜਾਬ ਦੇ ਵਿੱਚ ਝੋਨੇ ਲਈ ਠੀਕ ਨਹੀਂ ਹੈਗਾ, ਕਿਉਂਕਿ ਰੋਜ਼ ਮਾੜਾ ਮੋਟਾ ਮੀਂਹ ਪੈਂਦਾ ਕਿਤੇ ਪੰਜਾਬ 'ਚ, ਕਿਤੇ ਬੱਦਲਬਾਈ, ਸਿੱਲ ਜ਼ਿਆਦਾ ਰਹਿੰਦੀ ਆ। ਸੋ ਸਪਰੇਹਾਂ ਵੀ ਹਰੇਕ ਕਰਦਾ ਭਾਈ। ਸੋ ਅੱਜ ਜਾਣਕਾਰੀ ਸਾਂਝੀ ਕਰਨੀ ਆ ਜੀ ਤੁਹਾਡੇ ਨਾਲ ਉੱਲੀ ਵਾਲੀ ਦਵਾਈ, ਆਪਾਂ ਫੰਗੀਸਾਈਡ ਵੀ ਕਹਿ ਦਿੰਦੇ ਆ ਉਹਨੂੰ। ਸੋ ਉੱਲੀ ਵਾਲੀਆਂ ਦਵਾਈਆਂ ਮਾਰਕੀਟ ਦੇ ਵਿੱਚ ਬਹੁਤ ਆਉਂਦੀਆਂ ਨੇ ਤਰ੍ਹਾਂ ਤਰ੍ਹਾਂ ਦੀਆਂ। ਅੱਜ ਜਿਹੜੀ ਦੀ ਆਪਾਂ ਗੱਲ ਕਰਨੀ ਆ ਜੀ, ਉਹ ਦਵਾਈ ਹੈਗੀ ਆ ਉੱਲੀ ਵਾਲੀ ਅਜੋਕਸੀ ਸਟਾਰਵਿਨ 18.2। ਇਹਦੇ ਵਿੱਚ ਦੂਸਰਾ ਟੈਕਨੀਕਲ ਹੈਗਾ ਡਾਈਫੈਨੋਕੋਨਾਜ਼ੋਲ 11.4। ਇਹ ਹਰੇਕ ਕੰਪਨੀਆਂ ਦੀਆਂ ਅਲੱਗ-ਅਲੱਗ ਦਵਾਈਆਂ, ਅਲੱਗ-ਅਲੱਗ ਰੇਟ। ਪੰਜਾਬ ਦੇ ਵਿੱਚ ਘੱਟ ਤੋਂ ਘੱਟ 300 ਕੰਪਨੀ ਕੰਮ ਕਰਦੀ ਹੋਊ। ਹਰੇਕ ਕੰਪਨੀ ਆਪੋ ਆਪਦੀ ਵਧੀਆ ਦਵਾਈ ਬਣਾਉਂਦੀ ਆ। ਇਹ ਜਿਹੜੀ ਕੰਪਨੀ ਦੀ ਦਵਾਈ ਪਹਿਲਾਂ ਆਉਂਦੀ ਆ ਮਾਰਕੀਟ ਦੇ ਵਿੱਚ, ਉਹ ਬ੍ਰੈਂਡ ਨੇਮ ਬਣ ਜਾਂਦਾ, ਚਾਹੇ ਕੰਪਨੀ ਛੋਟੀ ਆ ਚਾਹੇ ਵੱਡੀ ਆ। ਜਿਵੇਂ ਅੱਜ ਦਵਾਈ ਆ ਜਿਹੜੀ, ਇਹਦਾ ਬ੍ਰਾਂਡ ਨੇਮ ਹੈਗਾ ਜੀ ਐਮੀ ਸਟਾਰ ਟੋਪ। ਐਮੀ ਸਟਾਰ ਟੋਪ ਦੇ ਨਾਂ 'ਤੇ ਆਉਂਦੀ ਆ ਜੀ ਇਹ। ਹੋਰ ਵੀ ਹਰੇਕ ਕੰਪਨੀ ਦੀ ਵਧੀਆ ਗੁਣਵੱਤਾ ਦੀਆਂ ਦਵਾਈ ਹਰੇਕ ਕੰਪਨੀ ਆਪੋ ਆਪਦਾ ਵਧੀਆ ਬਣਾਉਂਦੀ ਆ ਜੀ। ਕੋਈ ਹੁਣ ਇਹਦੇ ਵਿੱਚ ਰੇਟ ਨੂੰ ਝੰਜਟ ਪੈਂਦਾ, ਰੇਟ ਨੂੰ ਦੇਖ ਕੇ ਜ਼ਿਮੀਂਦਾਰਾਂ ਨੂੰ ਡਰ ਰਹਿੰਦਾ ਕਿਤੇ ਇਹ ਦਵਾਈ ਕੰਮ ਨਾ ਕਰੇ। ਦਵਾਈ ਭਰਾਵੋ ਸਾਰੇ ਕੰਪਨੀਆਂ ਆਪਦੀ ਗੁਣਵੱਤਾ ਦੇ ਬਣਾਉਂਦੀਆਂ ਨੇ, ਮਾਨਤਾ ਪ੍ਰਾਪਤ ਨੇ। ਹਰੇਕ ਕੰਪਨੀ ਦੇ ਆਪੋ ਆਪਦੇ ਵੱਖਰੇ ਵੱਖਰੇ ਰੇਟ ਨੇ, ਵੱਖਰੇ ਵੱਖਰੇ ਖਰਚੇ ਹੋਣ ਦੇ ਕਾਰਨ ਕਿਸੇ ਦਾ ਰੇਟ ਵੱਧ ਆ, ਕਿਸੇ ਦਾ ਘੱਟ ਆ, ਉਹ ਉਹਨਾਂ ਦਾ ਆਪਦਾ। ਪਰ ਆਪਾਂ ਰੇਟ ਦੇ ਮਗਰ ਨਾ ਜਾਓ। ਰੇਟ ਦਾ ਇਹ ਐ ਮੰਨ ਲਓ ਮਾਰਕੀਟ ਦੇ ਵਿੱਚ ਵੱਖਰੇ ਵੱਖਰੇ ਕੰਪਨੀਆਂ ਦੇ ਰੇਟ ਨੇ, ਜਿਵੇਂ ਇਹ 1500-1600 ਤੋਂ ਸ਼ੁਰੂ ਹੋ ਕੇ 2000, 2200, 2500, 3500, 3600 ਤੱਕ ਰੇਟ ਨੇ ਜੀ। ਹਰੇਕ ਕੰਪਨੀ ਦਾ ਵਧੀਆ ਟੈਕਨੀਕਲ ਆ ਜੀ। ਯੂਨੀਵਰਸਿਟੀ ਵੀ ਹੁਣ ਕਹਿੰਦੀ ਆ ਵੀ ਤੁਸੀਂ ਬ੍ਰਾਂਡ ਦੇ ਮਗਰ ਬਾਹਲਾ ਨਾ ਜਾਓ, ਟੈਕਨੀਕਲ ਜਿਹੜਾ ਹੋਵੇ ਉਹਦੇ 'ਚ ਉਹ ਵਰਤ ਲਓ ਤੁਸੀਂ ਆਪਦੇ ਹਿਸਾਬ ਨਾਲ। ਤੁਹਾਡੇ ਦੁਕਾਨਦਾਰ 'ਤੇ ਜਿਹੜੇ 'ਤੇ ਵਿਸ਼ਵਾਸ ਆ, ਤੁਸੀਂ ਉਹ ਤੋਂ ਲਓ।
ਉਹ ਤੋਂ ਲੈ ਕੇ ਆਪਦੀ ਸਪਰੇਅ ਕਰ ਲਓ। ਯੂਨੀਵਰਸਿਟੀ ਵੱਲੋਂ ਡੋਜ਼ ਆ ਜੀ ਇਹਦੀ 200 ml ਏਕੜ ਦੀ। ਹਰੇਕ ਟੈਕਨੀਕਲ ਦਾ ਡੋਜ਼ ਇੱਕੋ ਜਿਹੀ ਆ, ਕੋਈ ਇਹ ਨਾ ਵੀ ਰੇਟ ਘੱਟ ਆ ਇਹਦਾ ਵੀ ਆਪਾਂ ਵੱਧ ਪਾਈਏ ਜੀ। ਕੋਈ ਵੀ ਕੰਪਨੀ ਦੀ ਵਧੀਆ ਦਵਾਈ ਲੈ ਕੇ ਤੁਸੀਂ ਪਾ ਸਕਦੇ ਹੋ। ਬਾਈ ਨੇਮ ਵੀ ਟੋਪ ਸਟਾਰ, ਐਮੀ ਸਟਾਰ ਟੋਪ ਕਰ ਸਕਦੇ ਹੋ ਤੁਸੀਂ। ਸੋ ਇੰਨੀ ਕੁ ਜਾਣਕਾਰੀ ਆ ਭਰਾਵੋ, ਚੰਗੀ ਲੱਗੀ ਜ਼ਰੂਰ ਸਾਂਝੀ ਕਰਨਾ। ਰੇਟ ਦੇ ਚੱਕਰ 'ਚ ਨਾ ਪਵੋ, ਦਵਾਈਆਂ ਸਾਰੀਆਂ ਭਰਾਵੋ ਇੱਕੋ ਜਿਹੀਆਂ ਹੀ ਹੁੰਦੀਆਂ ਨੇ। ਬੁਲਾਓ ਫਤਿਹ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।